Gurdaspur ਜ਼ਿਲ੍ਹੇ ਦੇ ਪਿੰਡ ਗਾਲੜੀ ਦੀ ਪੰਚਾਇਤ ਵੱਲੋਂ ਦਾਇਰ ਅਰਜ਼ੀ ਤੇ ਸੁਣਵਾਈ ਕਰਦਿਆਂ ਕੌਮੀ ਗ੍ਰੀਨ ਟ੍ਰਿਬਿਊਨਲ N G T ਨੇ ਸੂਬੇ ਭਰ ਦੀਆਂ ਸਾਰੀਆਂ ਪਚਾਸੀ ਥਾਵਾਂ ਤੇ ਮਾਈਨਿੰਗ ਕਰਨ ਤੇ ਪਾਬੰਦੀ ਲਗਾ ਦਿੱਤੀ। N G T ਦੇ ਨਵੀਂ ਦਿੱਲੀ ਸਥਿਤ ਪ੍ਰਮੁੱਖ ਬੈਂਚ ਨੇ ਇਹ ਹੁਕਮ ਜਾਰੀ ਕੀਤੇ ਹਨ। ਪਿਛਲੇ ਸਾਲ ਅਗਸਤ ਅਤੇ ਸਤੰਬਰ ਵਿੱਚ ਪੰਜਾਬ ਦੇ ਕਈ ਇਲਾਕਿਆਂ ਵਿੱਚ ਆਏ ਭਿਆਨਕ ਹੜ੍ਹਾਂ ਕਾਰਨ ਵੱਡੇ ਪੱਧਰ ਤੇ ਜ਼ਮੀਨਾਂ ਬਰਬਾਦ ਹੋ ਗਈਆਂ ਸਨ। ਪਿੰਡ ਵਾਸੀਆਂ ਦਾ ਮੰਨਣਾ ਹੈ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕੀਤੀ ਗਈ ਗੈਰ ਕਾਨੂੰਨੀ ਮਾਈਨਿੰਗ ਕਾਰਨ ਦਰਿਆਵਾਂ ਦੇ ਬੰਨ੍ਹ ਕਮਜ਼ੋਰ ਹੋ ਗਏ ਸਨ, ਜਿਸ ਕਾਰਨ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ। ਇਸ ਸਬੰਧੀ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਵਿਭਾਗ ਇਸ ਮਾਮਲੇ ਵਿੱਚ ਕੋਈ ਵੀ ਟਿੱਪਣੀ ਸਿਰਫ N G T ਦੇ ਲਿਖਤੀ ਹੁਕਮਾਂ ਨੂੰ ਚੰਗੀ ਤਰ੍ਹਾਂ ਪੜ੍ਹਨ ਅਤੇ ਸਮਝਣ ਤੋਂ ਬਾਅਦ ਹੀ ਕਰੇਗਾ। ਉਦੋਂ ਤੱਕ ਉਹ ਕੈਮਰੇ ਦੇ ਸਾਹਮਣੇ ਕੁਝ ਵੀ ਨਹੀਂ ਬੋਲਣਗੇ।
ਮੈਂ ਗੁਰਪਾਲ ਸਿੰਘ, ਸਾਬਕਾ ਸਰਪੰਚ ਪਿੰਡ ਅੱਲੜਪਿੰਡੀ। ਜਿਹੜੀ ਗ੍ਰੀਨ ਟ੍ਰਿਬਿਊਨਲ ਨੇ ਮਾਈਨਿੰਗ ਦੇ ਉੱਤੇ ਰੋਕ ਲਾਈ ਆ, ਉਹਦੇ ਨਾਲ ਹੀ ਸਾਰੇ ਇਲਾਕਾ ਮਕੌੜਾ ਤੋਂ ਲੈ ਕੇ ਗਾਲੜੀ, ਬ੍ਰਹਮਪੁਰ, ਇੱਕ ਸਾਰਾ ਦਰਾਂਗਲਾ, ਜੋ ਜਿੰਨੇ ਪਿੰਡ ਨੇ ਸਭ ਅਸੀਂ ਸਹਿਮਤ ਹਾਂ ਵੀ ਬੜੀ ਚੰਗੀ ਗੱਲ ਕੀਤੀ ਹੈ ਸਰਕਾਰ। ਜਿਹੜਾ ਗ੍ਰੀਨ ਟ੍ਰਿਬਿਊਨਲ ਨੇ ਫੈਸਲਾ ਲਿਆ, ਇਹ ਬਹੁਤ ਵਧੀਆ ਲਿਆ ਲੋਕਾਂ ਦੇ ਹਿੱਤ ਦਾ। ਜੇ ਇੱਥੇ ਖੱਡਾਂ ਪੈਂਦੀਆਂ ਨਾ, ਇਹਦੇ ਨਾਲ ਸਾਰੇ ਇਲਾਕੇ ਨੂੰ ਨੁਕਸਾਨ ਹੈ। ਅੱਗੇ ਹਰ ਇੱਕ ਨੂੰ ਪਤਾ ਵੀ ਇੰਨਾ ਨੁਕਸਾਨ ਹੋਇਆ ਵੀ ਤੋਂ ਵੱਧ ਜ਼ਿਮੀਂਦਾਰ ਦੋ ਤਿੰਨ ਸਾਲ ਉੱਠ ਨਹੀਂ ਸਕਦਾ, ਜਿੰਨਾ ਜ਼ਿਮੀਂਦਾਰ ਦਾ ਨੁਕਸਾਨ ਹੋਇਆ। ਇਸ ਕਰਕੇ ਗ੍ਰੀਨ ਟ੍ਰਿਬਿਊਨਲ ਦੇ ਫੈਸਲੇ ਨਾਲ ਸਾਰੇ ਅਸੀਂ ਸਹਿਮਤ ਹਾਂ। ਇਹ ਵੀ ਗੱਲ ਨਾਲ ਅਸੀਂ ਅਮ, ਕਹਿੰਦੇ ਹਾਂ, ਸਰਕਾਰ ਨੂੰ ਅਪੀਲ ਕਰਦੇ ਹਾਂ ਤੇ ਜੇ ਸਰਕਾਰ ਨਾ ਮੁੜੀ, ਇਹ ਕੋਈ ਖੱਡਾਂ ਫੇਰ ਦੇਗੀ ਤੇ ਅਸੀਂ ਵਿਰੋਧ ਕਰਾਂਗੇ, ਡਟ ਕੇ ਕਰਾਂਗੇ। ਇੱਥੋਂ ਰੇਤਾ ਰਾਤਾ ਨਹੀਂ ਕਿਸੇ ਨੂੰ ਖੜਨ ਦਿਆਂਗੇ।
ਮੈਂ ਸਤਨਾਮ ਸਿੰਘ ਅ, ਕ- ਅ, ਮਤਲਬ ਬੇਨਤੀ ਕਰਨਾ ਕਿ ਜੋ ਗ੍ਰੀਨ ਟ੍ਰਿਬਿਊਨਲ ਨੇ ਪਚਾਸੀ ਖੱਡਾਂ ਤੇ ਜੋ ਪਾਬੰਦੀ ਲਾਈ ਆ ਵੀ ਉਹਨਾਂ ਨੂੰ ਮਾਈਨਿੰਗ ਨਹੀਂ ਕਰਨ ਦੇਣੀ, ਇਹ ਗ੍ਰੀਨ ਟ੍ਰਿਬਿਊਨਲ ਦਾ ਬਹੁਤ ਵਧੀਆ ਫੈਸਲਾ, ਕਿਉਂਕਿ ਇਹ ਜਿਹੜਾ ਅ, ਸਾਡੇ ਦਰਿਆਵਾਂ ਦੇ ਕੰਢੇ, ਖਾਸ ਕਰਕੇ ਸਾਡਾ ਜੋ ਰਾਵੀ ਦਰਿਆ ਆ, ਇਹਦੇ ਤੇ ਜਿਹੜੀਆਂ ਖੱਡਾਂ ਦਿੱਤੀਆਂ ਗਈਆਂ ਨਾ, ਇਹਦਾ ਸਾਨੂੰ ਪੰਜਾਬ ਵਾਲਿਆਂ ਨੂੰ, Gurdaspur ਤੇ ਅੰਮ੍ਰਿਤਸਰ ਜ਼ਿਲ੍ਹੇ ਵੱਲ ਨੂੰ ਬਹੁਤ ਨੁਕਸਾਨ ਕੀਤਾ ਐਤਕੀ ਭ- ਨ- ਭ- ਨੁਕਸਾਨ ਨੇ ਹੜ੍ਹ ਆਏ ਨਾ। ਤੇ ਅਸੀਂ ਇਹ ਬੇਨਤੀ ਕਰਨੇ ਆ ਕਿ ਇਹਦੇ ਤੇ ਜਿਹੜਾ ਪਾਬੰਦੀ ਹੋਣੀ ਚਾਹੀਦੀ ਆ, ਖੱਡਾਂ ਨਾ ਦਿੱਤੀਆਂ ਜਾਣ, ਤਾਂ- ਤਾਂ ਕਿ ਮਤਲਬ ਜਿਹੜੀ ਆ ਲੋਕਾਂ ਦਾ ਹਿੱਤਾਂ ਦੇ ਫੈਸਲਾ ਹੈ ਤੇ ਲੋਕਾਂ ਦੀ ਸੁਰੱਖਿਅਤ ਵਾਸਤੇ ਇਹ ਫੈਸਲਾ ਹੋਇਆ। ਸੋ ਇਹ ਜਿਹੜੀ ਆ ਖੱਡਾਂ ਜਿਹੜੀਆਂ ਇਹ ਨਾ ਨਾਮ ਕੀਤੀਆਂ ਜਾਣ। ਜੇ ਸਰਕਾਰ ਕਰਦੀ ਵੀ ਆ ਤੇ ਇਲਾਕੇ ਦੇ ਲੋਕ ਜਿਹੜੇ ਆ ਇਕੱਤਰ ਹੋ ਕੇ ਇਹਨਾਂ ਦਾ ਜਿਹੜੇ ਖੱਡਾਂ ਤੋਂ ਠੇਕੇ ਤੇ ਲੈਣਗੇ, ਉਹਨਾਂ ਦਾ ਸਖਤ ਵਿਰੋਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਤੇ ਸਾਡੇ ਇੱਥੇ ਜੀ ਇੱਥੋਂ ਲੈ ਕੇ ਇਹ ਕਾਲੂਪੁਰ ਤੋਂ ਲੈ ਕੇ ਬੋਪੁਰ, ਆਦੀਆਂ, ਦੁੱਗਰੀ, ਫਿਰ ਨਡਾਲਾ, ਨੰਗਲ ਡਾਲਾ ਪਾਰ, ਅ, ਸਾਹਪੁਰਿਆ, ਚੌਂਤਰਾ, ਸਲਾਚਾਂ ਗਾਂ ਗਾਲੜੀ, ਦਰਾਂਗਲਾ ਤੇ ਬ੍ਰਹਮਪੁਰ ਗਾਂ ਦੂਰ ਤੱਕ।
ਕਿਹੜੇ ਪਿੰਡ ਵੱਲੋਂ ਸ਼ਿਕਾਇਤ ਕਰੀ? ਕਿਹੜੇ ਕਿਹੜੇ ਪਿੰਡ ਪੈਂਦੇ ਲਾਗੇ?
ਇਹ ਇੱਥੋਂ ਜਿਹੜਾ ਖਾਸ ਕਰਕੇ ਗਾਲੜੀ ਦੇ ਲਾਗੇ ਜੋ ਬੰਨ੍ਹ ਆ, ਬਹੁਤ ਹੀ ਕਮਜ਼ੋਰ ਬੰਨ੍ਹ ਆ।
ਉੱਥੋਂ ਮਕੌੜੇ ਪੱਤਣ ਵਾਲਾ ਜਿਹੜਾ ਆ, ਉਹ ਸਾਰਾ ਬਹੁਤ ਬੰਨ ਕਮਜ਼ੋਰ ਆ, ਜਿਸ ਕਰਕੇ ਸਾਡੇ ਇਲਾਕੇ 'ਚ ਇਹ ਘੱਟੋ ਘੱਟ ਹਜ਼ਾਰਾਂ ਏਕੜ ਜਿਹੜੀ ਆ ਜ਼ਮੀਨ ਦੇ ਪਿੱਛੇ ਖਰਾਬੀ ਹੋਈ ਆ। ਸੋ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਇਹ ਖੱਡਾਂ ਜਿਹੜੀਆਂ ਠੇਕੇ ਨਾ ਚੜਾਈਆਂ ਜਾਣ।
NGT ਨੇ ਜਿਹੜਾ ਕੀਤਾ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਲਾਕੇ ਵਾਸਤੇ ਇੱਕ ਚੰਗਾ ਕਦਮ NGT ਨੇ ਫੈਸਲਾ ਕੀਤਾ ਵੀ ਜਿਹੜੇ ਅੱਗੇ ਹੜ੍ਹ ਆਏ ਨੇ, ਉਹ ਜਿੰਨੇ ਮਤਲਬ ਮਾਈਨਿੰਗ ਵਾਲੇ ਨੇ, ਇਹ ਕਰ ਕਰਕੇ ਤੇ ਧੁੱਸੀ ਬੰਨ ਵੀ ਜਿਹੜਾ ਇਹ ਸਾਰਾ ਖੋਰ ਛੜਿਆ ਇਹਨਾਂ ਨੇ, ਲਾਗੋਂ ਪੁੱਟਦੇ ਨੇ। ਧੁੱਸੀ ਬੰਨ ਜਿਹੜੀ ਹੈ, ਇਹ ਧੁੱਸੀ ਜਿਹੜੀ ਹੈ, ਇਹ ਬਿਲਕੁਲ ਕਮਜ਼ੋਰ ਕਰ ਛੱਡੀ ਹੈ ਗੱਡੀਆਂ ਇਹਨਾਂ ਨਾਲ ਭਾਰ ਲੰਘਾ ਕੇ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਇੱਕ ਤਾਂ ਧੁੱਸੀ ਬੰਨ ਜਿਹੜੇ ਪੱਕੇ ਕਰਨੇ ਚਾਹੀਦੇ ਨੇ, ਦੂਜਾ ਜਿਹੜਾ ਗਾਲੜੀ ਪੰਚਾਇਤ ਨੇ ਐਨਜੀਟੀ ਐਨਜੀਓ ਨੂੰ ਮਤਲਬ ਕਿਹਾ, ਜਿਹੜਾ NGT ਨੂੰ ਜਿਹੜਾ ਕਿਹਾ, ਇਹ ਬਿਲਕੁਲ ਸਹੀ ਕਦਮ ਮਤਲਬ ਇਹ ਪਾਸੇ ਇਹਨਾਂ ਚੁੱਕਿਆ ਆ ਗ੍ਰਾਮ ਪੰਚਾਇਤ ਨੇ। ਅਸੀਂ ਉਹਨਾਂ ਨੂੰ ਸਾਥ ਦਿੰਦੇ ਹਾਂ ਇਲਾਕੇ ਦੇ ਲੋਕ, ਤੇ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਆ ਵੀ ਜੇ ਮਤਲਬ ਧੱਕੇਸ਼ਾਹੀ ਕੋਈ ਕੀਤੀ ਤੇ ਸ- ਸਾਰਾ ਮਤਲਬ ਜਿਹੜਾ ਇਲਾਕਾ ਸਾਰਾ ਉਹਨਾਂ ਦੇ ਨਾਲ ਚਟਾਨ ਵਾਂਗੂ ਖੜੇ ਖੜਾ ਹੋਏਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।